ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਪ੍ਰਤਾਪ ਸਿੰਘ ਹੁਣਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ। ਤਿੰਨ ਮੱਝਾਂ ਦਿਖਾਵਾਂਗੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ, ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਡਿਟੇਲ ਇਹਨਾਂ ਤਿੰਨਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਦੁੱਧ ਕਿੰਨਾ ਵਾ, ਪਸ਼ੂ ਗੱਭਣਿਆ ਜਾਂ ਤੋਕੜ ਗੱਭਣਿਆ ਜਾਂ ਸੱਜਰ ਸੋਇਆ, ਉਹ ਹਰ ਇੱਕ ਚੀਜ਼ ਤੁਸੀਂ ਆਪ ਆਪਣੀ ਵੇਖਣੀ ਦੀ, ਆਪਣੀ ਸੋਚ ਕਰਿਆ ਕਰੋ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਪਹਿਲੇ ਪਸ਼ੂ ਵੇਖੇ ਸਾਰੇ?
ਵੇਗੇ ਭਾਈ ਪਸ਼ੂ ਤੇ ਬਾਅਦ ਚ ਵੀ ਆਏ ਆ, ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ। ਦੋ ਆਈਆਂ ਤਿੰਨ ਪਰਸੋਂ ਚੌਥ ਵੀ, ਕੱਲ ਵੀ ਆਏ ਡੰਗਰ।
ਅੱਛਾ ਜੀ, ਠੀਕ ਹੈ ਜੀ।
ਅਨੇ ਵੀਡੀਓ ਪਾਈਏ, ਚਲੋ ਜਿੱਦਾਂ ਜਿੱਦਾਂ ਭੈਣ ਭਰਾ ਆਈ ਗਿਆ ਤੇ ਵੇਖੀ ਗਏ।
ਚਲੋ ਅੱਛਾ, ਵਿਕਣੇ ਚਾਹੀਦੇ ਨਾ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਬੋਲਦੀ ਵੀਰ ਆਪਣਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਦੇ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਫੋਨ ਨੰਬਰ ਬੋਲ। ਹਾਂਜੀ, ਠੀਕ ਹੈ ਜੀ।
ਹਾਂਜੀ
ਅੱਜ ਵੀਰ ਜੀ ਤਿੰਨ ਮੱਝਾਂ ਤਿੰਨੇ ਸੂਈਆਂ ਨੇ।
ਹਾਂਜੀ ਭਾਈ, ਤਿੰਨੇ ਮਈਆਂ ਸੂਈਆਂ ਜੇ, ਦੋ ਮਈਆਂ ਬੱਚੇ ਆ, ਇੱਕ ਮਈ ਦਾ ਬੱਚਾ ਨਹੀਂ ਹੈਗਾ ਝੋਟੀ ਦਾ, ਤੇ ਦੋ ਪਹਿਲੇ ਪਹਿਲੇ ਸੂਏ ਆ ਜੀ, ਇੱਕ ਦੂਜੇ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ, ਜਿਹੜੀ ਇਹ ਮੱਝ ਆਪਾਂ ਸਾਹਮਣੇ ਸਕਰੀਨ ਤੇ ਵੇਖਣੇ।
ਇਹ ਭਾਜੀ ਝੋਟੀ ਪਹਿਲਾ ਸੂਆ ਸੂਈ ਜੀ, ਤੇ ਬਾਕੀ ਕੋਈ ਭੈਣ ਭਰਾ ਨਰਕ ਫਰਕ ਵੀ ਕਰ ਲੈ ਜਿਹੜਾ ਚਲੋ ਸਮਝਦਾਰ ਆ।
ਅੱਛਾ ਜੀ,
ਐਮ ਉਨੱਤੀ ਦੀ ਜੇ ਝੋਟੀ ਹੈ।
ਅੱਛਾ, ਐਮ ਉਨੱਤੀ ਦੀ ਖੁਦ ਹੀ ਆਪ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਗਾੜੀ ਜਿਹੜਾ ਸੀਮਨ ਬੱਚਾ ਹੈ।
ਗਾੜੀ ਭਾਜੀ ਇਹਦੇ ਮਗਰ ਨਾ ਇਹਦਾ ਸੂਆ ਹੈਗਾ ਜੇ ਕੋਈ ਡੇਢ ਕੁ ਮਹੀਨੇ ਦਾ, ਤੇ ਕੋਈ ਗੱਲ ਨਹੀਂ, ਆਪਾਂ ਬੱਚਾ ਵੀ ਵੀਡੀਓ 'ਚ ਵਿਖਾ ਦਿੰਨੇ ਆ, ਵੀਰ ਭਰਾ ਆਪਦੀ ਕੋਈ ਸਮਝ ਵੇਖ ਲੈ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਹਾਂਜੀ, ਬੱਚਾ ਕਟਾ ਜੀ, ਉਹ ਵੀ ਮਤਲਬ ਐਮ ਉਨੱਤੀ ਦਾ ਹੀ ਆ।
ਬੱਚਾ ਕੀ ਦਿੱਤਾ? ਇਹੋ ਹੀ ਹੈ ਕੱਟਾ ਬੱਚਾ।
ਹਾਂਜੀ ਹਾਂਜੀ ਹਾਂਜੀ।
ਦੋਸਤੋ ਕੱਟਾ ਆ ਜੇ ਐਮ ਉਨੱਤੀ ਦਾ ਸੀਮਨ ਕਹਿੰਦਾ ਵੀਰ ਲੱਗਾ ਕੱਟੇ ਨੂੰ, ਜਿਹੜਾ ਇਹ ਕੱਟਾ ਆਇਆ ਗਾੜੀ। ਤੇ ਜਿਹੜੀ ਮੱਝ ਆ ਆਪ ਇਹ ਖੁਦ ਐਮ ਉਨੱਤੀ ਸੀਮਨ ਦੀ ਆ। ਸੂਆ ਪਹਿਲਾ ਸੂਈ ਆ ਤੇ ਕੋਈ ਡੇਢ ਕੁ ਮਹੀਨੇ ਦੇ ਲਾਗੇ ਬੰਨੇ ਟਾਈਮ ਜਿਹੜਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। ਤੇ ਵੀਰ ਹੁਣ ਜਿਹੜਾ ਮੌਕੇ ਦਾ ਦੁੱਧ ਕਿੰਨਾ ਤਿਆਰ?
ਦੁੱਧ ਤੇ ਭਾਜੀ ਮੰਨ ਲਓ ਕੱਲ ਦੀ ਆਈ ਏ ਝੋਟੀ, ਨਾਲ ਹੋਰ ਵੀ ਡੰਗਰ ਆਏ ਉਹ ਦੂਜੇ ਵੇਖ ਗਿਆ, ਦੂਜੀਆਂ ਮਈਆਂ ਅੱਜ ਆਈਆਂ ਦੋਵੇਂ ਪਾਸੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਤੇ ਥੱਲੇ ਭਾਜੀ ਨੌ ਲੀਟਰ ਹੀ ਦਾ, ਤੇ ਥੋੜਾ ਜਿਹਾ ਨਾ ਮੈਂ ਨੇ ਆ ਕੇ ਨਾ ਸਾਡਾ ਚਾਰ ਚੂਰਿਆ, ਥੋੜਾ ਜਿਹਾ ਮੈਂ ਨੇ ਹੇਜ ਕੀਤਾ ਆਵੇ।
ਅੱਛਾ ਜੀ,
ਹੁਣ ਦੁੱਧ ਜਿਹੜਾ ਪੱਕਾ ਅੱਠ ਲੀਟਰ ਹੋਊਗਾ ਜੀ।
ਠੀਕ ਹੈ ਜੀ। ਅੱਠ ਲੀਟਰ ਪੱਕਾ ਜਿਹੜਾ ਆਪਾਂ ਚਵਾ ਦੇਣਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕੱਢੀਏ ਵੀਰ ਬਾਹਰ ਤੋਰ ਕੇ।
ਲਓ ਜੀ ਜ਼ਰੂਰ।
ਦੋਸਤੋ ਦਸ ਲੀਟਰ ਦੁੱਧ ਵੀਰ ਕਹਿੰਦਾ ਮਾਲਕਾਂ ਦੇ ਘਰ ਹੈਗਾ ਸੀ ਤੇ ਇੱਥੇ ਆ ਕੇ ਕਈ ਵਾਰ ਪਸ਼ੂ ਓਪਰਾਪਨ ਕਰ ਜਾਂਦਾ ਉਹਦਾ।
ਆ ਥੋੜਾ ਨਾ ਚਾਰ ਆ ਜੀ ਸਾਡਾ ਡੰਗਰ, ਥੋੜਾ ਜਿਹਾ ਆ ਕੇ ਨਵੇਂ ਖਾਂਦੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਦੂਜੇ ਘਰ ਆ ਕੇ ਕਈ ਵਾਰ ਵੈਸੇ ਪਸ਼ੂ ਜੀ ਨੂੰ ਘੱਟ ਹੁੰਦਾ ਜਾਂ ਪੱਠਿਆਂ ਦਾ ਕੋਈ ਹੋ ਜਾਂਦਾ ਵੱਧ ਘੱਟਾ।
ਨਿੱਕਾ ਪਰਾਂ ਕਰ ਓਏ।
ਬਾਕੀ ਦੋਸਤੋ ਮੈਂਹ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਮੈਂਹ ਦੀ ਲੈਂਥ, ਥਣਾਂ ਦੀ ਕੁਆਲਿਟੀ।
ਮੈਂ ਨਾ ਭਾਈ ਬਾਕੀ ਸੀਲ ਸਲਾਗ ਵੀ ਪੂਰੀ ਹੈ ਜੀ।
ਹਾਂਜੀ ਹਾਂਜੀ, ਹਰ ਇੱਕ ਚੀਜ਼ ਤੁਸੀਂ ਆਹ ਜਿਹੜੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਹਾਂਜੀ,
ਦੋਸਤੋ ਸੀਮਨ ਵੀ ਚੰਗਾ ਵਧੀਆ ਲੱਗਾ, ਐਮ ਉਨੱਤੀ ਸੀਮਨ ਦੀ ਖੁਦ ਹੀ ਆਪ ਆ ਤੇ ਗਾੜੀ ਜਿਹੜਾ ਬੱਚਾ ਦਿੱਤਾ ਉਹ ਵੀ ਐਮ ਉਨੱਤੀ ਸੀਮਨ ਦਾ ਆ।
ਕੋਈ ਨੀ।
ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਬਹੁਤ ਵਧੀਆ ਸ਼ੇਪ ਦੋਸਤੋ ਥਣਾਂ ਦੀ, ਚਾਰੇ ਥਣ ਗੈਪ 'ਚ ਕੋਈ ਫੋਟ ਸ਼ਾਮ ਨਹੀਂ ਨਾਲ। ਲਓ ਜੀ ਦੋਸਤੋ, ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਦੇਖਦੇ ਸਾਹਮਣੇ।
ਹਰਿਆਣੇ ਦਾ ਜੀ। ਚਲੋ ਸੀਮਨ ਇਹ ਆ ਵੀ ਤੁਹਾਨੂੰ ਪਤਾ ਥੋੜਾ ਜਿਹੜਾ ਜਿਹੜੇ ਸੀਮਨ ਦਾ ਹੁੰਦਾ ਨਾ ਡੰਗਰੇ ਥੋੜਾ ਆਰਡਰ ਜਿਹੜਾ ਫਿਕਸ ਰੱਖਦੇ ਡੰਗਰ, ਇਹ ਹੁੰਦੀਆਂ ਦੁੱਧ ਵਾਲੀਆਂ ਝੋਟੀਆਂ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਵੀਰ ਜੀ, ਅੱਠ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ,
ਭਾਜੀ, ਭਾਵੇਂ ਕੋਈ ਦੋ ਤਾਂ ਡੰਗ ਤਿੰਨ ਚੋ ਕੇ ਖੜੇ ਜੀ।
ਕੋਈ ਭੂਰ ਛੱਟਾ ਕੋਈ ਥਣਾਂ ਦੀ ਵੱਧ ਘੱਟ?
ਨਹੀਂ ਨਹੀਂ ਜੀ, ਕੋਈ ਵਧੀਆ ਐ, ਬਾਕੀ ਹੈਗੀ ਪਹਿਲਾਂ ਵਧੀਆ ਬੱਚੇ ਤੇ ਮਿਲਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਇਹਦਾ?
ਇਹਦਾ ਭਾਜੀ ਮੁੱਲ ਕਰਾਉਣ ਨੂੰ ਆਪਾਂ ਅੱਜ ਨਾ ਛੋਟਾ ਵੀਡੀਓ ਦੇ ਵਿੱਚ ਹੀ ਕਰਦੇ ਹਾਂ ਪਿਛਲੀ ਵਾਰ, ਤੇ ਬਾਕੀ ਚਲੋ ਮਾਨਤਾ ਨਾ ਹੋ ਜੂ ਭੈਣ ਭਰਾ ਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇਹਦਾ ਮੁੱਲ ਭਾਵੇਂ ਆਪਾਂ ਏੜੀਆਂ ਦੀਆਂ ਝੋਟੀਆਂ ਦਾ ਵੱਧ ਵੀ ਮੰਗੀ ਜਾਂਦੇ ਆ, ਆਪਾਂ ਕੋਈ ਸਵਾ ਨਹੀਂ ਮੰਗਣਾ, ਕੋਈ ਲੱਖ ਨਹੀਂ ਮੰਗਣਾ।
ਹੂੰ, ਹਾਂਜੀ,
ਮੁੱਲ ਭਾਜੀ ਭਾਵੇਂ ਸੱਤਰ ਕਰਾ ਲੇ, ਕੋਈ ਪਝੱਤਰ ਕਰਾ ਲੇ, ਛਿਆਹਠ ਹਜ਼ਾਰ ਦੇ ਵਿੱਚੋਂ ਛੋਟ ਕਰਾ।
ਠੀਕ ਹੈ ਜੀ। ਛਿਆਹਠ ਹਜ਼ਾਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਛਿਆਹਠ ਹਜ਼ਾਰ ਚੋਂ ਕਿੰਨੀ ਕੁ ਵੀਰ ਛੋਟ ਹੋ ਸਕਦੀ ਹੈ ਜਿਹੜੀ?
ਕਰ ਦਾਂਗੇ ਜੀ ਭਾਜੀ, ਹਜ਼ਾਰ ਰੁਪਇਆ ਛੱਡ ਦਾਂਗੇ।
ਪੈਂਹਠ ਹਜ਼ਾਰ ਦੀ ਹੋ ਗਈ।
ਹਾਂਜੀ ਹਾਂਜੀ
ਠੀਕ ਹੈ ਜੀ। ਠੀਕ, ਲਓ ਦੋਸਤੋ, ਪੈਂਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਜਿਹੜੀ ਰੱਖ ਦਿੱਤੀ ਹੈ। ਬਾਕੀ ਮੌਕੇ ਤੇ ਛੋਟ ਛੱਪਾ ਹਲਕਾ ਫੁਲਕਾ ਮਾਨ ਤਾਂ ਜਿਹੜਾ ਕੋਈ ਤੁਹਾਡਾ ਮੌਕੇ ਤੇ ਹੋਊਗਾ।
ਹਾਂਜੀ ਹਾਂਜੀ।
ਮੈਂਹ ਦੀ ਦੋਸਤੋ ਪਿੱਠ ਪੁੜੇ ਦੀ ਤੁਸੀਂ ਚੌੜਾਈ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਦੋਸਤੋ ਪਿੱਠ ਪੁੜੇ ਦੀ ਚੌੜਾਈ ਲੱਗੀ ਹੈ ਮੈਂ ਦੀ ਕਰੋ ਚੈੱਕ।
ਨਹੀਂ ਭਾਈ, ਆਪਾਂ ਰੇਟ ਤਾਂ ਹੀ ਉਹਨਾਂ ਕੀਤਾ ਵੀ ਅਗਲਾ ਆਪਦੇ ਬਜਟ ਦੇ ਹਿਸਾਬ ਨਾਲ ਜਿਹੜੀ ਗੱਲ ਉਸੇ ਵੇਲੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਲੈਂਥ ਮੈਂਹ ਦੀ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਕੁਆਲਿਟੀ ਦਾ ਸਿੰਗ ਲੱਗਾ ਨਿੱਕਾ ਨਿੱਕਾ। ਵੇਖੋ ਜੀ ਫੇਸ ਕੁਆਲਿਟੀ ਦੋਸਤੋ ਮੈਂਹ ਦੀ ਕਰੋ ਚੈੱਕ ਕਰ। ਹਾਂਜੀ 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 ਹਾਂਜੀ, ਕੱਦ ਤੇ ਚਲੋ ਠੀਕ ਹੈ ਜੀ, ਬਹੁਤ ਵਧੀਆ ਕੱਦ ਕਾਠ ਹੈ ਨਾ।
ਕੱਦ ਬਹੁਤ ਵੱਡਾ ਜੀ ਝੋਟੀ। ਹਾਂਜੀ।
ਤੇ ਅੱਗੇ ਆ ਜੀ ਵੀਰ, ਇਸ ਮੱਝ ਬਾਰੇ ਦੱਸੀਏ ਆਪਾਂ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਾ ਸੂਆ ਸੂਈ ਹੈ।
ਇਹ ਭਾਜੀ ਦੂਜਾ ਸੂਆ ਆਂਦੇ ਉਹ ਕੋਈ ਭਾਵੇਂ ਉਹ ਨਹੀਂ ਗਾੜੀ ਕੋਈ ਅਗਲੇ ਤੇ ਭਾਵੇਂ ਤੀਜਾ ਲਾ ਲੇ ਜੀ, ਉਹ ਨਹੀਂ ਗੱਲ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਭਾਈ ਸੂਈ ਨੂੰ ਮਹੀਨਾ ਆ ਜੀ, ਇਹਦੇ ਮਗਰ ਕੱਟੀ ਜੀ।
ਇਹਦੇ ਮਗਰ ਕੱਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਆਹ ਕੱਟੀ ਹੈ ਜੀ ਦੀ। ਲਓ ਦੋਸਤੋ ਕੱਟੀ ਆਹ ਕਰੋ ਚੈੱਕ ਜੀ। ਥੋੜੀ ਜੀ ਨਾ ਕਿਸੇ ਵੀਰ ਨੇ ਮਤਲਬ ਨਵਾਈ ਨੂਈ ਨਹੀਂ ਚੰਗੀ ਤਰ੍ਹਾਂ ਕਿਸੇ ਨੇ ਨਾ, ਚਲੋ ਸਿਆਲ ਦਾ ਮੌਸਮ ਹੈ। ਬਾਕੀ ਮੱਝ ਕੋਈ ਵੀਰ ਦੂਜਾ ਸੂਆ, ਕੋਈ ਵੀਰ ਤੀਜਾ ਸੂਆ, ਜੱਜਮੈਂਟ ਤੁਸੀਂ ਆਪ ਆਪਣੀ ਕਰ ਸਕਦੇ ਹੋ।
ਹਾਂਜੀ
ਤੇ ਸੂਈ ਨੂੰ ਵੀਰ ਮਹੀਨਾ ਹੋ ਗਿਆ, ਮਹੀਨਾ ਇੱਕ ਸੂਈ ਨੂੰ ਹੋ ਗਿਆ।
ਹਾਂਜੀ, ਸੂਈ ਨੂੰ ਮਹੀਨਾ ਜੀ।
ਤੇ ਹੁਣ ਜਿਹੜਾ ਮੌਕੇ ਦਾ ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ ਭਾਜੀ ਅੱਠ ਲੀਟਰ ਜੇ।
ਪੱਕਾ ਤਿਆਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਵੀਰ ਜੀ।
ਕੋਈ ਚੋ ਕੇ ਖੜੇ।
ਠੀਕ ਹੈ ਜੀ। ਅੱਠ ਲੀਟਰ ਦੁੱਧ ਦੋਸਤੋ ਤਿਆਰ ਆ ਮੌਕੇ ਦਾ। ਹੁਣ ਵੀਰ ਕਹਿੰਦਾ ਬੱਚਾ ਇਹਨੇ ਕੱਟੀ ਦਿੱਤੀ ਹੈ।
ਇਹ ਭਾਜੀ ਅੱਠ ਨੌ ਵਜੇ ਚੋ ਕੇ ਲਿਆਂਦੀਆਂ ਇਹ, ਤੇ ਉਹ ਪਾਸੇ ਵਾਲੀ ਝੋਟੀ ਦੂਜੀ।
ਠੀਕ ਹੈ ਜੀ। ਬਾਕੀ ਦੋਸਤੋ ਮੈਂ ਫੇਰ ਰਿਪੀਟ ਕਰ ਦਿੰਦਾ ਇੱਕ ਵਾਰੀ ਕਿ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਉਹ ਦੋਸਤੋ ਤੁਸੀਂ ਆਪ ਕਰਨੀ ਹੈ, ਸਾਡਾ ਸਿਰਫ ਵੀਡੀਓ ਬਣਾਉਣ ਦਾ ਹੀ ਕੰਮ ਹੈ।
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਤੋਂ ਬਰਾਬਰ ਆਉਂਦੀ ਹੈ?
ਵਧੀਆ ਭਾਜੀ, ਐਨ ਚੋਣ ਵਧੀਆ, ਭਾਵੇਂ ਬੱਚਾ ਚੋਲੇ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਕੋਈ ਸੱਠ ਕਰਾ ਲੇ, ਭਾਵੇਂ ਪੈਂਹਠ ਕਰਾ ਲੇ, ਜੋ ਮਰਜੀ।
ਹਾਂਜੀ ਹਾਂਜੀ।
ਇਹ ਸਤਵੰਜਾ ਹਜ਼ਾਰ ਦੀ ਦਵਾਂਗੇ।
ਸਤਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਛਪੰਜਾ ਹਜ਼ਾਰ ਦੀ ਪੂਰੇ ਦੇ ਦਾਂਗੇ, ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਛਪੰਜਾ ਹਜ਼ਾਰ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਛਪੰਜਾ ਹਜ਼ਾਰ ਰੁਪਇਆ ਇਹਦੀ ਡਿਮਾਂਡ ਰੱਖੀ ਗਈ ਹੈ ਮੱਝ ਦੀ। ਬਾਕੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਮੌਕੇ ਤੇ ਮਾਨਤਾਨ ਛੋੜ ਛੱਪਾ ਜ਼ਰੂਰ ਹੋਊਗਾ। ਇਹਦੇ ਨਾਲ ਬੱਧੀ ਜਿਹੜੀ ਮੱਝ ਇੱਕ ਵੀਰ ਝੋਟੀ, ਇਹਦੀ ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਭਾਜੀ ਝੋਟੀ ਪਹਿਲਣ ਸੂਈ ਜੀ।
ਅੱਛਾ, ਪਹਿਲਾ ਸੂਆ ਸੂਈ ਹੈ।
ਇਹਨੂੰ ਸੂਈ ਨੂੰ ਮਹੀਨਾ ਆਇਆ, ਇਹ ਬੱਚਾ ਨਹੀਂ ਇਹਦਾ ਹੈਗਾ, ਬੂਛੀ ਬਣੀ ਜੇ।
ਅੱਛਾ ਜੀ। ਬੂਛੀ ਬਣੀ ਹੈ ਜੀ।
ਹਾਂਜੀ।
ਦੋਸਤੋ, ਬੂਛੀ ਵੀ ਆ ਵੀਰ ਨੇ ਬਣਾ ਕੇ ਰੱਖੀ ਹੋਈ ਆ, ਉਹ ਮੂੰਹ 'ਤੇ ਜਿਹੜਾ ਬਣਾ ਲੈਂਦੇ ਕਰਿਓ। ਅੱਛਾ ਵੀਰ, ਮਿਲਦੀ ਹੋਣੇ ਬੂਛੀ ਤੇ ਆ ਕਿ ਜਾਂ ਪਹਾੜੇ ਤੇ?
ਭਾਜੀ ਪਹਾੜੇ ਤੇ ਮਿਲਦੀ ਵਧੀਆ, ਪਹਾੜੇ ਤੇ ਚੋ ਕੇ ਲਿਆਂਦੀ ਆਪਾਂ ਸਵੇਰੇ।
ਪਹਾੜੇ ਤੇ ਮਿਲਦੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਤਲਬ ਕੋਈ ਦਿੱਕਤ ਤਾਂ ਨਹੀਂ ਕਰਦੀ ਮਿਲਦੇ ਵਿੱਚ?
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਆਪਦੀ ਚੋ ਕੇ ਖੜੇ ਜੀ ਕੋਈ।
ਠੀਕ ਹੈ ਜੀ।
ਹਾਂਜੀ।
ਕੱਢੀਏ ਵੀਰ ਜੀ ਬਾਹਰ ਨੂੰ। ਦੋਸਤੋ, ਪਹਿਲਾ ਸੂਆ ਸੂਈ ਤੇ ਸੂਈ ਨੂੰ ਇੱਕ ਮਹੀਨੇ ਦਾ ਟਾਈਮ ਹੋ ਗਿਆ ਜੀ। ਦੁੱਧ ਵੀਰ ਕਿੰਨਾ ਤਿਆਰ ਹੈ ਮੌਕੇ ਦਾ?
ਦੁੱਧ ਭਾਜੀ ਆਪਾਂ ਕੋਈ ਜ਼ਿਆਦਾ ਨਹੀਂ ਆਖਣਾ, ਦੁੱਧ ਅੱਠ ਆ, ਪਰ ਆਪਾਂ ਸੱਤ ਦੀ ਗਰੰਟੀ ਦੇਵਾਂ, ਸੱਤ ਕੁ ਲੀਟਰ ਹੈਗਾ ਜੀ।
ਸੱਤ ਲੀਟਰ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਹੈ। ਬਾਕੀ ਦੋਸਤੋ, ਮੈਂਹ ਦਾ ਕੱਦ ਕਾਠ, ਹਰ ਇੱਕ ਚੀਜ਼ ਤੁਸੀਂ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ ਜਿਹੜੀ ਹੈ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਝੋਟੀ ਪਹਿਲੇ ਸੂਏ ਜੇ ਭਾਜੀ, ਇਹ ਵੀ ਐਮ ਉਨੱਤੀ ਦੀ ਜੀ ਝੋਟੀ।
ਅੱਛਾ, ਇਹ ਵੀ ਐਮ ਉਨੱਤੀ ਦੀ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਸੀਮਨ ਚੰਗਾ ਇਹ ਵੀ ਦੋਸਤੋ ਝੋਟੀ ਦਾ, ਐਮ ਉਨੱਤੀ ਸੀਮਨ ਦੀ ਹੈ ਖੁਦ ਆਪ। ਦੋਸਤੋ, ਸੀਮਨ ਚੰਗਾ ਲੱਗਾ ਹੋਵੇ ਕੁਆਲਿਟੀ ਦਾ ਤੇ ਜਿਹੜਾ ਪਸ਼ੂ ਆ ਚੰਗੀ ਬਰੀਡ ਵਾਲੇ ਬੱਚੇ ਗਾਂਹ ਦੇ ਦਿੰਦਾ।
ਗਾਂ ਭਾਜੀ ਕੋਈ ਸਾਂਭ ਚਲੋ ਐਰਕੀ ਤੇ ਜੋ ਜਿੱਦਾਂ ਦਾ ਉਹ ਹੈਗਾ ਉਦਾਂ ਦਾ ਉਹਨੇ ਵੱਟ ਲਿਆ, ਅਸੀਂ ਵੱਟ ਲੈਣਾ ਵਾ।
ਹਾਂਜੀ ਹਾਂਜੀ
ਗਾਂ ਚਲੋ ਜੇ ਕੋਈ ਸਾਂਭੇ ਤੇ ਝੋਟੀ ਭਾਜੀ ਸਵਾ ਲੱਖ ਦੀ ਲੱਗ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਕੀ ਮੁੱਲ ਕਰ?
ਇਹਦਾ ਭਾਜੀ ਆਪਾਂ ਕੋਈ ਜ਼ਿਆਦਾ ਨਹੀਂ ਕਰਨਾ ਮੁੱਲ, ਇਹਦਾ ਵੀ ਮੁੱਲ ਕਰਨ ਨੂੰ ਭਾਵੇਂ ਆਪਾਂ ਸੱਠ ਕਰੀਏ, ਇਹ ਭਾਜੀ ਆਪਾਂ ਪੂਰੇ ਛਪੰਜਾ ਹਜ਼ਾਰ ਦੀ ਦਵਾਂਗੇ।
ਹੂੰ ਹੂੰ ਯਾਨੀ ਕਿ ਛਪੰਜਾ ਹੀ ਇਹਦਾ ਤੇ ਛਪੰਜਾ ਹੀ ਇਹਦਾ।
ਹਾਂਜੀ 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 ਹਾਂਜੀ।
ਇਹਦਾ ਵੀ ਛਪੰਜਾ ਕੀਤਾ ਤੇ ਛਪੰਜਾ।
ਉਹਦਾ ਸਤਵੰਜਾ ਕੀਤਾ ਸੀ, ਹਜ਼ਾਰ ਰੁਪਈਆ ਛੋੜ ਕਰਤੀ, ਇਹਦਾ ਛਪੰਜਾ ਆਖਿਆ, ਇਹਦਾ ਵੀ ਹਜ਼ਾਰ ਕਰ ਦਿੰਦੇ, ਪਚਵੰਜਾ ਦੀ ਦੇ ਦਿੰਦੇ।
ਠੀਕ ਹੈ ਜੀ। ਅੱਛਾ ਜੀ, ਇਹ ਪਚਵੰਜਾ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਪਚਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਉਹਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। ਤਿੰਨ ਮੱਝਾਂ ਦੋਸਤੋ ਤੁਹਾਨੂੰ ਮੈਂ ਦਿਖਾਈਆਂ ਵੀਡੀਓ ਦੇ ਵਿੱਚ, ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਵਾ।
ਚਲੋ
ਤੁਸੀਂ ਸੋਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ। ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰ ਸਕਦਾ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ। ਭਾਜੀ ਹੋਰਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਐ ਵੀਰ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ, ਠੀਕ ਹੈ ਜੀ।
ਬਾਕੀ ਭਾਜੀ ਆਪਾਂ ਹਰ ਵੀਡੀਓ 'ਚ ਬੇਨਤੀ ਕਰਦੇ, ਫਿਰ ਆਪਣੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਜਿਹੜਾ ਡੰਗਰ ਕੋਈ ਪਸੰਦ ਆਉਂਦਾ ਜੀ, ਫਿਰ ਆਪਾਂ ਨੂੰ ਕੋਈ ਸਾਈ ਬਿਆਨਾ ਕਰੋ, ਘਰੇ ਆ ਕੇ ਆਪਣੇ ਵਿਜ਼ਿਟ ਕਰਕੇ ਆਪਦੀ ਤਸੱਲੀ ਕਰਕੇ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਵੀਰ, ਕਿਉਂਕਿ ਤਸੱਲੀ ਕਰਨੀ ਹਰ ਇੱਕ ਵੀਰ ਦਾ ਫਰਜ਼ ਬਣਦਾ, ਆਪਣੀ ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ, ਹੈ ਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।